ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਘੈਂਟ ਹੋਵੋਗੇ, ਹਨਾ? ਅਸੀਂ ਵੀ ਘੈਂਟ ਆ ਜੀ, ਜਿਹੜੇ ਵੀਡੀਓ ਲੈ ਕੇ ਆ ਚੁੱਕੇ ਹਾਂ। ਅੱਜ ਭੈਣੋ ਮੈਂ ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਸੀ ਉਹ ਪੂਰਾ ਕਰਨ ਲੱਗੀ ਹਾਂ, ਹਨਾ? ਮੈਂ ਕੱਲ੍ਹ ਵੀ ਵੀਡੀਓ ਪਾਈ ਸੀ ਤੇ ਅੱਜ ਵੀ ਵੀਡੀਓ ਪਾਈ ਆ, ਨਹੀਂ ਅੱਜ ਵੀਡੀਓ ਹੈ ਪਾਉਣੀ ਆ, ਹਨਾ? ਤੇ ਅੱਜ ਮੈਂ ਵੀਡੀਓ ਲੈ ਕੇ ਆਈ ਹਾਂ ਤੁਹਾਡੇ ਲਈ ਤੇਈ, ਚੌਵੀ ਤੇ ਪੱਚੀ ਬ੍ਰੈਸਟ ਵਾਲੇ ਜਿਹੜੇ ਨਾਪ ਆ, ਹਨਾ, ਉਹ ਸੂਟ ਦੀ ਆਪਾਂ ਕਟਿੰਗ ਕਿਵੇਂ ਕਰਨੀ, ਕਿਵੇਂ ਆਪਾਂ ਤੀਰਾ ਕੱਟਣਾ, ਕਿਵੇਂ ਆਪਾਂ ਪਲੇਟਸ ਲੈਣੀ ਆ, ਜਾਂ ਇਹਨਾਂ ਦੀ ਪਲੇਟਸ ਦੇ ਵਿੱਚ ਕੀ ਕੀ ਅੰਤਰ ਹੁੰਦਾ, ਹਨਾ, ਵੀ ਆਪਾਂ ਉੱਚੀ ਲੈਣੀ ਆ ਜਾਂ ਨੀਵੀਂ ਲੈਣੀ ਆ। ਇਹਦੇ ਵਿੱਚ ਮੈਂ ਸਿਰਫ ਕਟਿੰਗ ਕਟਿੰਗ ਪਾਉਂਗੀ, ਲਾਈਨਿੰਗ ਦੀ ਵੀ ਤੇ ਮੇਨ ਫੈਬਰਿਕ ਦੀ ਵੀ ਹੈਗਾ। ਸਟਿਚਿੰਗ ਜਿਹੜੀ ਉਹ ਆਪਾਂ ਕੱਲ੍ਹ ਵਾਲੇ ਪਾਰਟ 'ਚ ਪਾਵਾਂਗੇ ਜੀ, ਸਟਿਚਿੰਗ ਦੀ ਵੀਡੀਓ ਵੀ ਆਊਗੀ, ਹਨਾ। ਤੇ ਬਾਕੀ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ। ਜੇ ਤੁਹਾਨੂੰ ਮੇਰੀ ਵੀਡੀਓ 'ਚ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਐਨਰਜੀ ਮਿਲਦੀ ਹੈ। ਮੈਂ ਕਾਫੀ ਟਾਈਮ ਬਾਅਦ ਫੇਰ ਨੈੱਟ ਤੇ ਆ ਚੁੱਕੀ ਹਾਂ ਤੇ ਹੁਣ ਮੇਰੀ ਵੀਡੀਓ ਡੇਲੀ ਆਇਆ ਕਰੂਗੀ, ਕੋਈ ਲਾਰਾ ਨਹੀਂ ਹੋਊਗਾ, ਕੋਈ ਐਕਸਕਿਊਜ਼ ਨਹੀਂ ਹੋਊਗਾ, ਹਨਾ। ਤੇ ਬਾਕੀ ਜੀ ਇੱਕ ਅਸੀਂ ਭੈਣਾਂ ਨਾਲ ਗੱਲ ਕਰਨੀ ਸੀਗੀ, ਹਨਾ, ਜਿਹੜੀਆਂ ਵੀ ਭੈਣਾਂ ਸਿਲਾਈ ਸਿੱਖਣ ਦੀਆਂ ਚਾਹਵਾਨ ਨੇ, ਕਹਿੰਦੇ ਹੁੰਦੇ ਨਾ ਔਨਲਾਈਨ ਸਿੱਖਦੇ ਹਾਂ ਆਪਾਂ, ਹਨਾ। ਕਈ ਵਾਰ ਭੈਣਾਂ ਨੂੰ ਮਨ 'ਚ ਡਾਊਟ ਹੁੰਦਾ ਵੀ ਅਸੀਂ ਔਨਲਾਈਨ ਨਹੀਂ ਸਿੱਖ ਪਾਵਾਂਗੇ, ਅਸੀਂ ਘਰੇ ਹੀ ਸਿੱਖਣੀ ਆ। ਤਾਂ ਅਸੀਂ ਇੱਕ ਕਦਮ ਚੁੱਕਣ ਜਾ ਰਹੇ ਹਾਂ ਜੀ, ਪਿੰਡਾਂ ਦੇ ਵਿੱਚ ਸੈਂਟਰ ਲਾਉਣ ਦੀ ਸਕੀਮ ਕੀਤੀ ਹੈ। ਜੇ ਤੁਸੀਂ ਕੁੜੀਆਂ ਇਕੱਠੀਆਂ ਕਰਦੇ ਹੋ ਦਸ ਪੰਦਰਾਂ, ਹਨਾ, ਤਾਂ ਆਪਾਂ ਉਹਦੇ ਬਾਰੇ ਵੀ ਸੋਚਾਂਗੇ। ਤੇ ਇੱਕ ਸੈਂਟਰ ਆਪਾਂ, ਹਨਾ, ਕੋਸ਼ਿਸ਼ ਕੀਤੀ ਹੈ ਵੀ ਚਲਾ ਹੀ ਰਹੇ ਆ ਇੱਧਰ ਪਿੰਡ ਆ, ਉਹ ਮੈਂ ਹਜੇ ਅਨਾਉਂਸ ਨਹੀਂ ਕਰੂੰਗੀ, ਹਨਾ, ਉਹ ਸਰਪ੍ਰਾਈਜ਼ ਆ। ਤੇ ਬਟ ਉਹ ਭੈਣਾਂ ਨੇ ਬਹੁਤ ਮਿਹਨਤ ਕੀਤੀ ਆ, ਕੁੜੀਆਂ ਇਕੱਠੀਆਂ ਕੀਤੀਆਂ ਨੇ ਤੇ ਅਸੀਂ ਉੱਥੇ ਪਹੁੰਚ ਰਹੇ ਹਾਂ। ਓਕੇ ਜੀ, ਧੰਨਵਾਦ। ਜੇ ਤੁਹਾਨੂੰ ਵੀ ਲੱਗਦਾ ਵੀ ਤੁਸੀਂ ਔਨਲਾਈਨ ਨਹੀਂ ਸਿੱਖਣੀ, ਅਸੀਂ ਆਫਲਾਈਨ ਸਿੱਖਣੀ ਆ, ਤਾਂ ਅਸੀਂ ਉੱਥੇ ਪਹੁੰਚਦੇ ਹਾਂ, ਬਟ ਕੁੜੀਆਂ ਇਕੱਠੀਆਂ ਕਰਨੀਆਂ ਜ਼ਿੰਮੇਵਾਰ ਜ਼ਿੰਮੇਵਾਰੀ ਤੁਹਾਡੀ ਹੋਊਗੀ, ਹੈ ਨਾ। ਜਾਂ ਤੁਸੀਂ ਸਾਨੂੰ ਥੋੜ੍ਹਾ ਜਿਹਾ ਰਾਹ ਦਿਖਾ ਸਕਦੇ ਹੋ, ਉਹ ਤਾਂ ਅਸੀਂ ਆਪੇ ਕਰ ਲਾਂਗੇ ਅੱਗੇ ਦਾ, ਹੈ ਨਾ, ਵੀ ਕਿਵੇਂ ਆਪਾਂ ਕੁੜੀਆਂ ਇਕੱਠੀਆਂ ਕਰਨੀਆਂ ਨੇ ਜਾਂ ਕਿਵੇਂ ਕੀ ਕੀ ਪ੍ਰੋਸੈਸ ਕਰਨਾ। ਓਕੇ ਜੀ, ਧੰਨਵਾਦ। ਨਹੀਂ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਹੈ, ਕਿਉਂਕਿ ਮੇਰੀ ਬਕ ਬਕ ਤਾਂ ਇੱਦਾਂ ਚੱਲਦੀ ਹੀ ਰਹਿਣੀ ਆ। ਤੇ ਬਾਕੀ ਤੁਸੀਂ ਵੀਡੀਓ ਨੂੰ ਦੇਖੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਕਿਉਂਕਿ ਇਹਦੇ ਨਾਲ ਮੈਨੂੰ ਹੌਸਲਾ ਮਿਲਦਾ ਵੀ ਹਾਂ ਬਾਕੀ ਕੋਈ ਤਾਂ ਭੈਣ ਹੈ ਜਿਹੜੀ ਮੇਰੀ ਵੇਟ ਕਰ ਰਹੀ ਹੈ। ਓਕੇ ਜੀ,
ਮੈਂ ਵੀਡੀਓ ਬਣਾਉਣ ਲੱਗ ਗਈ ਤੇ ਮੇਰੇ ਸਟੈਂਡ ਦਾ ਨਾਟ ਗਵਾਚ ਗਿਆ ਤੇ ਫਿਰ ਮੈਂ ਪਤਾ ਨਹੀਂ ਕੀ ਕੁਛ ਚੇਂਜ ਕੀਤਾ, ਫਿਰ ਬਣਾਈ, ਕਿਉਂਕਿ ਵਾਅਦਾ ਕੀਤਾ ਸੀ ਨਾ ਵੀ ਡੇਲੀ ਵੀਡੀਓ ਪਾਉਣੀ ਹੈ ਨਾ। ਹੁਣ ਦੇਖੋ, ਤੇਈ ਇੰਚ ਮੇਰੇ ਕਸਟਮਰ ਦੀ ਬ੍ਰੈਸਟ ਆ ਜੀ। ਇੱਥੋਂ ਮੈਂ ਤੀਰਾ ਲੈਤਾ ਇਹਨਾਂ ਦਾ ਸਾਢੇ ਛੇ ਇੰਚ। ਕਿਉਂ ਲੈਤਾ? ਕਿਉਂਕਿ ਗਲਾ ਇਹਨਾਂ ਦਾ ਬੈਕ ਵਾਲਾ ਹੈਗਾ ਸੱਤ ਇੰਚ, ਠੀਕ ਹੈ। ਤੇ ਉਸ ਤੋਂ ਬਾਅਦ ਨੀਚੇ ਨੂੰ ਮੈਂ ਲੈਂਥ ਲੈਤੀ ਹੈ ਇਹਦੀ ਬੈਕ ਵਾਲੇ ਪੱਲੇ ਤੋਂ ਸੱਤ ਇੰਚ ਲੈਤੀ ਹੈ, ਠੀਕ ਹੈ। ਤੇ ਇੱਥੋਂ ਮੈਂ ਲਾਉਂਗੀ ਜੀ ਇਹ ਸਾਢੇ ਸੌਰੀ ਸਵਾ ਛੇ ਇੰਚ। ਐਸ ਲੋਟ ਲੈਤਾ ਮੈਂ ਸਾਢੇ ਛੇ ਇੰਚ। ਇੱਥੋਂ ਬੈਕ ਵਾਲੇ ਪੱਲੇ ਤੋਂ ਮੈਂ ਲੈਤਾ ਇੱਥੋਂ ਤੱਕ ਸੱਤ ਇੰਚ, ਠੀਕ ਹੈ। ਇੱਥੋਂ ਮੈਂ ਲੈਤਾ ਸਵਾ ਛੇ ਇੰਚ। ਲੈਣ ਨੂੰ ਮੈਂ ਛੇ ਵੀ ਲੈ ਸਕਦੀ ਸੀ, ਬਟ ਨਹੀਂ, ਮੈਂ ਸਵਾ ਛੇ ਇੰਚ ਲੈਤਾ। ਕਈ ਵਾਰ ਕੱਪੜਾ ਲਾਈਨਿੰਗ ਵਾਲਾ ਕਰਕੇ ਰਿਸਕ ਜਾਂਦਾ ਇੱਧਰ ਉੱਧਰ, ਹੈ ਨਾ। ਉਸ ਤੋਂ ਬਾਅਦ ਜਿੰਨੀ ਆਪਣੇ ਕਸਟਮਰ ਦੀ ਬ੍ਰੈਸਟ ਹੈਗੀ, ਜਿਵੇਂ ਹੈਗੀ ਮੇਰੇ ਕਸਟਮਰ ਦੀ ਤੇਈ ਇੰਚ, ਤਾਂ ਮੈਂ ਲਾਇਆ ਸਾਢੇ ਗਿਆਰਾਂ ਇੰਚ, ਹੈ ਨਾ।
ਹੁਣ ਉਸ ਤੋਂ ਬਾਅਦ ਕੀ ਕਰਨਾ, ਆਹ ਕਾਟ ਆ ਗਈ। ਜੇ ਤੁਸੀਂ ਆਈਡੀਏ ਨਾਲ ਪਾਉਣੀ ਆ ਤੁਸੀਂ ਆਈਡੀਏ ਨਾਲ ਪਾ ਸਕਦੇ ਹੋ, ਬਟ ਮੈਂ ਆਈਡੀਏ ਨਾਲ ਨਹੀਂ ਪਾਉਂਗੀ। ਜੇ ਤਾਂ ਹੁਣ ਆਪਣਾ ਇਹ ਹੁੰਦਾ ਗਲਾ ਡੀਪ ਘੱਟ ਪੰਜ ਇੰਚ ਹੁੰਦਾ, ਠੀਕ ਹੈ, ਫਿਰ ਤਾਂ ਮੈਂ ਇਹਨਾਂ ਦੀ ਕਾਟ ਪਾਉਣੀ ਸੀਗੀ ਇਹ ਸਵਾ ਕੁ ਸੌਰੀ ਢਾਈ ਇੰਚ ਦੀ ਜਾਂ ਪੌਣੇ ਤਿੰਨ ਇੰਚ ਦੀ ਇੰਨੀ ਪਾਉਣੀ ਸੀ, ਜੇ ਗਲਾ ਡੀਪ ਨਾ ਹੁੰਦਾ ਤਾਂ। ਇਹਨਾਂ ਦਾ ਗਲਾ ਹੈਗਾ ਡੀਪ, ਹਨਾ। ਹੁਣ ਮੈਂ ਪਾਉਂਗੀ ਜੀ ਇਹਨਾਂ ਦੀ ਕਾਟ ਦੋ ਇੰਚ ਤੇ, ਇੱਥੋਂ ਇੱਥੋਂ ਐ ਘੁਮਾਉਂਦੀ ਹੋਈ ਇਹਨੂੰ ਇਸ ਲੋਟ ਐ ਲੈ ਕੇ ਦੋ ਇੰਚ ਨਾਲ ਕ੍ਰਾਸ ਕਰਕੇ ਫਿਰ ਉਸ ਤੋਂ ਬਾਅਦ ਉੱਪਰ ਤੱਕ ਮਿਲਾਉਂਗੀ। ਇਹਦੇ ਨਾਲ ਕੀ ਹੋ ਜਾਂਦਾ ਹਨਾ, ਇਹ ਜੇ ਹੁਣ ਤੁਸੀਂ ਆਹ ਮਿਣ ਕੇ ਪਾਉਂਗੇ, ਠੀਕ ਹੈ, ਫਿਰ ਪਤਾ ਕੀ ਹੋ ਜਾਊਗਾ, ਇਹਦੇ ਨਾਲ ਬੈਕ ਤੇ ਝੋਲ ਨਹੀਂ ਪਊਗਾ। ਤੇ ਨਹੀਂ ਜਿਵੇਂ ਮੈਂ ਪਹਿਲਾਂ ਕਾਟ ਪਾਉਂਦੀ ਹੁੰਦੀ ਸੀਗੀ ਨਾਰਮਲੀ ਇੱਦਾਂ ਕਰਕੇ ਘੁਮਾ ਦਿੰਦੀ ਤਾਂ ਉਹ ਬੈਕ ਤੇ ਝੋਲ ਪੈਂਦਾ ਸੀ, ਬੈਕ ਵਾਲੇ ਪੱਲੇ ਤੇ ਬਲ ਪੈਂਦੇ ਸੀ, ਕਿਉਂਕਿ ਗਲਾ ਤਾਂ ਮੈਂ ਡੀਪ ਹੀ ਰੱਖ ਦਿੰਦੀ ਸੀ, ਕਾਟ ਮੈਂ ਉੱਦਾਂ ਹੀ ਪਾ ਆਉਂਦੀ ਸੀ ਦੋ ਇੰਚ ਜਾਂ ਸਵਾ ਦੋ ਇੰਚ ਤੇ, ਹਨਾ। ਮੈਂ ਦੇਖਦੀ ਨਹੀਂ ਸੀ ਵੀ ਕੀ ਹਿਸਾਬ ਕਿਤਾਬ ਬਣਦਾ ਇਹਦਾ। ਤੇ ਉਸ ਤੋਂ ਬਾਅਦ ਆ ਗਿਆ ਜੀ ਆਹ ਆਪਣਾ ਹੁਣ ਕਾਟ ਦਾ ਤੁਹਾਨੂੰ ਪਤਾ ਲੱਗ ਹੀ ਗਿਆ। ਇਹ ਜਿਹੜਾ ਨਾਪ ਆ ਨਾ, ਇੱਦਾਂ ਸੇਮ ਕਾਟਾਂ ਪੈਂਦੀਆਂ ਨੇ ਤੇਈ ਇੰਚ, ਚੌਵੀ ਇੰਚ ਤੇ ਪੱਚੀ ਇੰਚ ਬ੍ਰੈਸਟ ਦੀਆਂ ਕਾਟਾਂ ਨੇ ਇਹ, ਤੁਸੀਂ ਇਹ ਚੀਜ਼ ਸਮਝ ਲਓ ਹਨਾ। ਹੁਣ ਤੁਸੀਂ ਇਹ ਦੇਖੋ ਵੀ ਜਿਹਦੀ ਤੇਈ ਇੰਚ ਬ੍ਰੈਸਟ ਆ ਗਈ ਤੇ ਉਹਦੀ ਪਲੇਟ ਵੀ ਤਾਂ ਫਿਰ ਹੋਊਗੀ ਨਾ। ਇਹਦੀ ਪਲੇਟ ਪਾਵਾਂਗੇ ਆਪਾਂ ਗਿਆਰਾਂ ਇੰਚ ਤੇ, ਹਨਾ, ਡਾਊਨ ਪਾਵਾਂਗੇ ਗਿਆਰਾਂ। ਪਲੇਟ ਦਾ ਨਿਸ਼ਾਨ ਲਾਉਣਾ ਆਪਾਂ ਫਰੰਟ ਵਾਲੇ ਪੱਲੇ ਤੋਂ, ਇਹ ਬਹੁਤ ਸਾਰੀਆਂ ਭੈਣਾਂ ਦੇ ਡਾਊਟ ਹੁੰਦੇ ਆ, ਹਨਾ। ਪਲੇਟ ਦਾ ਨਿਸ਼ਾਨ ਲਾਉਣਾ ਆਪਾਂ ਫਰੰਟ ਵਾਲੇ ਪੱਲੇ ਤੋਂ, ਬੈਕ ਵਾਲੇ ਪੱਲੇ ਤੋਂ ਪਲੇਟ ਦਾ ਨਿਸ਼ਾਨ ਆਪਾਂ ਕਦੇ ਨਹੀਂ ਲਾਵਾਂਗੇ। ਗਿਆਰਾਂ ਤੇ ਆਪਾਂ ਰੱਖਾਂਗੇ ਜੀ ਇਹਨੂੰ ਪੌਣੇ ਕੁ ਬਾਰਾਂ ਇੰਚ ਤੇ। ਕਿਉਂ? ਕਿਉਂਕਿ ਆਪਾਂ ਇਹ ਗੁੰਮ ਲਾਵਾਂਗੇ ਮੋਢੇ, ਮੈਂ ਗੁੰਮ ਲਾਉਣੀ ਹੁੰਦੀ ਆ, ਗੁੰਮ ਲਾਉਣ ਵੇਲੇ ਫਿਰ ਆਪਾਂ ਨੂੰ ਇਹ ਪੌਣਾ ਕੁ ਇੰਚ ਸੀਣ 'ਚ ਆ ਹੀ ਜਾਂਦਾ, ਹਨਾ। ਤੇ ਚੌੜਾਈ ਪਲੇਟਾਂ ਦੀ ਇਹ ਪੌਣੇ ਚਾਰ ਇੰਚ ਤੇ ਰੱਖਾਂਗੇ। ਇਹ ਜਿਹੜੀ ਇੱਕ ਭੈਣ ਦਾ ਸਵਾਲ ਸੀ ਵੀ ਪਲੇਟਾਂ ਦੀ ਚੌੜਾਈ ਤੇ ਲੰਬਾਈ ਸੇਮ ਹੀ ਰੱਖਣੀ ਹੁੰਦੀ, ਨਹੀਂ ਭੈਣੋ, ਇਹ ਅਠਾਰਾਂ ਤੋਂ ਲੈ ਕੇ ਇੱਕੀ ਜਾਂ ਬਾਈ ਬ੍ਰੈਸਟ ਤੱਕ ਤੁਸੀਂ ਇੱਥੋਂ ਸਾਢੇ ਤਿੰਨ ਦੀ ਚੌੜਾਈ ਲੈ ਸਕਦੇ ਹੋ, ਠੀਕ ਹੈ। ਜਿਨ੍ਹਾਂ ਦਾ ਤੇਈ ਹੋ ਗਿਆ, ਚੌਵੀ ਹੋ ਗਿਆ, ਪੱਚੀ ਹੋ ਗਿਆ, ਫਿਰ ਇੱਥੋਂ ਤੁਸੀਂ ਪੌਣੇ ਚਾਰ ਕਰ ਲਓ, ਠੀਕ ਹੈ। ਚਾਰ ਤੁਸੀਂ ਉਹਨਾਂ ਲਈ ਕਰਨੀ ਹੈ ਜਿਹਦੀ ਪੱਚੀ ਜਾਂ ਛੱਬੀ ਬ੍ਰੈਸਟ ਆ, ਸਤਾਈ ਅਠਾਈ ਬ੍ਰੈਸਟ ਆ, ਉਹਨਾਂ ਲਈ ਤੁਸੀਂ ਚਾਰ ਕਰ ਸਕਦੇ ਹੋ, ਬਟ ਨਹੀਂ ਲੋੜ ਨਹੀਂ ਹੁੰਦੀ, ਹੈ ਨਾ। ਉਸ ਤੋਂ ਬਾਅਦ ਜਿਹੜੀ ਪਲੇਟ ਦੀ ਲੈਂਥ ਆ ਉਹ ਤੁਹਾਨੂੰ ਪਤਾ ਹੀ ਹੈ ਵੀ ਆਪਾਂ ਸੱਤ ਹੀ ਰੱਖਦੇ ਹੁੰਦੇ ਆ। ਤੇ ਹੁਣ ਮੈਂ ਕੈਮਰਾ ਨਹੀਂ ਹਿਲਾਉਂਗੀ, ਮੈਂ ਇੱਥੇ ਨਿਸ਼ਾਨ ਲਾ ਦੂੰਗੀ ਬਸ ਪੌਣੇ ਚਾਰ ਇੰਚ ਤੇ, ਹਨਾ। ਆ ਦੇਖੋ, ਆਹ ਪਲੇਟ ਦਾ ਆਪਣੀ ਹੋ ਗਈ, ਸਿੱਧੀ ਪਲੇਟ ਹੋ ਗਈ। ਹੁਣ ਆ ਗਈਆਂ ਆਪਣੀਆਂ ਸਾਈਡ ਵਾਲੀਆਂ ਪਲੇਟਾਂ। ਸਾਈਡ ਵਾਲੀਆਂ ਜਿਹੜੀਆਂ ਪਲੇਟਾਂ ਨੇ ਉਹ ਜਿਵੇਂ ਤੁਹਾਨੂੰ ਪਤਾ ਹੀ ਹੁੰਦਾ, ਇੱਕ ਟ੍ਰਾਇੰਗਲ ਸ਼ੇਪ ਹੁੰਦੀ ਹੈ ਜੀ, ਇੱਕ ਐਲ ਸ਼ੇਪ ਹੁੰਦੀ ਹੈ, ਹਨਾ। ਮੈਂ ਜ਼ਿਆਦਾਤਰ ਐਲ ਸ਼ੇਪ 'ਚ ਹੀ ਪਾਉਣੀ ਹੈ। ਕਿਉਂ ਪਾਉਣੀ ਹੈ? ਕਿਉਂਕਿ ਉਹਦੇ ਨਾਲ ਫਿਟਿੰਗ ਬੜੀ ਮਸਤ ਆਉਂਦੀ ਹੈ। ਤੇ ਹੁਣ ਕਸਟਮਰ ਦੀ ਜਿਹੜੀ ਬ੍ਰੈਸਟ ਆ ਉਹ ਹੈਵੀ ਆ। ਹੁਣ ਆਪਾਂ ਕੀ ਕਰਾਂਗੇ ਜੀ, ਜੇ ਤਾਂ ਇਹਨਾਂ ਨੇ ਕਿਹਾ ਵੀ ਸਾਡੀ ਬ੍ਰੈਸਟ ਅਟਰੈਕਟਿਵ ਹੋਣੀ ਚਾਹੀਦੀ ਹੈ, ਫਿਰ ਤਾਂ ਆਪਾਂ ਇੱਥੋਂ ਦੋ ਤੇ ਨਿਸ਼ਾਨ ਲਾ ਦਾਂਗੇ। ਬਟ ਮੇਰੇ ਕਸਟਮਰ ਨੇ ਕਿਹਾ ਵੀ ਨਹੀਂ, ਫਿਟਿੰਗ ਪ੍ਰੋਪਰ ਹੋਵੇ ਬਟ ਜ਼ਿਆਦਾ ਤਿੱਖੀ ਜਿਹੀ ਨਾ ਲੱਗੇ, ਤਾਂ ਮੈਂ ਇੱਥੋਂ ਲਾਉਂਗੀ ਜੀ ਢਾਈ ਇੰਚ ਤੇ, ਠੀਕ ਹੈ। ਢਾਈ ਇੰਚ ਤੇ ਮੈਂ ਨਿਸ਼ਾਨ ਲਾ ਚੁੱਕੀ ਹਾਂ ਇੱਥੇ। ਫਿਰ ਉਸ ਤੋਂ ਬਾਅਦ ਬਿਲਕੁਲ ਸਿੱਧਾ ਆਹ ਆਹ ਵਾਲਾ ਐਲ ਸ਼ੇਪ 'ਚ ਬਿਲਕੁਲ ਸਿੱਧਾ ਆ ਇੱਥੋਂ ਢਾਈ ਲਾਈ ਹੈ, ਇਹ ਇੱਥੋਂ ਲਾਉਂਗੀ ਮੈਂ ਪੌਣੇ ਦੋ ਤੇ, ਦੋ ਵੀ ਰੱਖ ਸਕਦੀ ਹਾਂ ਬਟ ਮੈਂ ਪੌਣੇ ਦੋ ਰੱਖੂੰਗੀ। ਉਸ ਤੋਂ ਬਾਅਦ ਆਹ ਪਲੇਟ ਦਾ ਅੱਧ ਕਰਕੇ ਨਿਸ਼ਾਨ ਇੱਥੇ ਲਾ ਲਵੋ ਤੇ ਫਿਰ ਉਹਨੂੰ ਇੱਥੋਂ ਕਰਕੇ ਇਹਦੇ ਨਾਲ ਆਪਾਂ ਮਿਲਾ ਦੇਵਾਂਗੇ।
ਇਸ ਲੋਟ, ਠੀਕ ਹੈ। ਆਹ ਹੋ ਗਏ ਜੀ ਆਪਣੇ ਪਲੇਟਾਂ ਦੇ ਨਿਸ਼ਾਨ। ਤੇ ਫਰੰਟ ਵਾਲੇ ਪੱਲੇ ਦੀ ਕਾਟ ਤੁਹਾਨੂੰ ਪਤਾ ਹੀ ਹੈ ਵੀ ਮੈਂ ਅੱਧੇ ਇੰਚ ਦੀ ਹੀ ਪਾਉਣੀ ਹੁੰਦੀ ਆ। ਉਹ ਪਾਉਣ ਨੂੰ ਤਾਂ ਆਪਾਂ ਇੱਕ ਦੀ ਪਾ ਸਕਦੇ ਹਾਂ, ਅੱਧੇ ਦੀ ਮੈਂ ਕਿਉਂ ਪਾਉਣੀ ਹੈ? ਕਿਉਂਕਿ ਮੈਂ ਇੱਕ ਸੂਤ ਅੰਦਰ ਨੂੰ ਕਰ ਲੈਂਦੀ ਹਾਂ ਇਹਨੂੰ, ਠੀਕ ਹੈ। ਇਹ ਇੱਕ ਸੂਤ ਅੰਦਰ ਨੂੰ ਹੋ ਗਿਆ, ਤਾਂ ਕਰਕੇ ਇਹ ਮੈਂ ਅੱਧੇ ਇੰਚ ਦੀ ਪਾਉਣੀ ਹੁੰਦੀ ਆ। ਆ ਦੇਖੋ, ਪਹਿਲਾਂ ਮੈਂ ਨਿਸ਼ਾਨ ਲਾ ਲਏ ਸੀ, ਫਿਰ ਮੈਂ ਬਾਅਦ 'ਚ ਸੋਚਿਆ ਵੀ ਕਿਉਂ ਨਾ ਵੀਡੀਓ ਬਣਾਈ ਜਾਵੇ ਇਹਦੀ। ਇਹ ਮੈਂ ਇੱਕ ਕਮੈਂਟ ਪੜ੍ਹ ਲਿਆ ਸੀ। ਪਲੇਟਾਂ ਦੇ ਨਿਸ਼ਾਨ ਮੈਂ ਇਦਾਂ ਹੀ ਕੱਢਦੀ ਆ ਲਾਈਨਿੰਗ ਤੇ, ਕਿਉਂਕਿ ਨਿਕਲੀ ਜਾਂਦੀ ਹੈ।